ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਵਣਜ ਕਰਹੁ ਵਣਜਾਰਿਹੋ, ਵਖਰ ਲੇਹੁ ਸਮਾਲ। ਤੈਸੀ ਵਸਤ ਵਿਸਾਹੀਐ।
ਹਾਂਜੀ, ਵਿਸਾਹੀਐ, ਤੈਸੀ ਵਸਤ ਵਿਸਾਹੀਐ।
ਜੈਸੀ ਨਿਭ ਹੈ ਨਾਲ। ਅੱਗੈ ਸਾਹੁ ਸੁਜਾਨ ਹੈ, ਲੈਸੀ ਵਸਤ ਸਮਾਲ। ਭਾਈ ਰੇ, RAM ਕਹੋ ਚਿਤ ਲਾਏ, ਹਰ ਜਸ ਵਖਰ ਲੈ ਚੱਲੋ, ਸਹੁ ਦੇਖੈ ਪਤਿਆਏ। ਰਹਾਉ। ਜਿਨਾ ਰਾਸ ਨਾ ਸੱਚ ਹੈ, ਕਿਉ ਤਿਨਾ ਸੁਖ ਹੋਏ। ਖੋਟਾ ਵਣਜ ਵਣਜਿਐ।
ਹਾਂਜੀ, ਖੋਟਾ ਪਾਠ ਹੀ ਸੁੱਧ ਪਾਠ ਹੈ। ਕਈ ਪੋਥੀਆਂ 'ਚ ਖੋਟੇ ਛਪਿਆ ਹੋਇਆ ਹੈ। ਲਾਂ ਦੇ ਨਾਲ, ਦਲਾਵਾਂ ਨਾਲ ਹੀ ਹੈ, ਟੈਂਕੇ ਤੇ ਦਲਾਵਾਂ ਨਾਲ ਸੁੱਧ ਪਾਠ ਹੈ। ਖੋਟਾ ਵਣਜ ਵਣੰਜੇ ਹੈ।
ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ, ਦੂਖ ਘਣੋ ਨਿਤ ਰੋਏ। ਖੋਟੇ ਪੋਤੈ ਨਾ ਪਵਹਿ।
ਹਾਂਜੀ, ਖੋਟੇ ਇਥੇ ਯਮਕ ਲਾ ਦੇਣੀ ਹੈ।
ਤਿਨ
ਪੋਤੈ ਨਾ ਪਵਹਿ, ਇੱਥੇ ਵਿਸਰਾਮ।
ਤਿਨ ਹਰ ਗੁਰ ਦਰਸ ਨਾ ਹੋਏ।
ਤਿੰਨ ਇੱਥੇ ਯਮਕ, ਹਰ ਗੁਰ ਦਰਸ ਇੱਥੇ ਠਮਕ, ਨਾ ਹੋਏ।
ਖੋਟੇ ਜਾਤ ਨਾ ਪਤ ਹੈ, ਖੋਟ ਨਾ ਸੀਜਸ ਕੋਏ।
ਖੋਟੇ ਪਦ ਤੇ, ਖੋਟ ਪਦ ਤੇ ਯਮਕ ਲਾ ਦੇਣੀ ਹੈ। ਖੋਟੇ ਜਾਤ ਨ ਪਤ ਹੈ, ਖੋਟ ਨ ਸੀਜਸ ਕੋਇ।
ਖੋਟੇ ਖੋਟ ਕਮਾਵਣਾ।
ਇਹ ਵੀ ਖੋਟੇ ਪਦ ਤੇ ਖੋਟੇ ਖੋਟ ਨਹੀਂ ਕਹਿਣਾ, ਖੋਟੇ ਖੋਟ ਕਮਾਵਣਾ।
ਆਏ ਗਿਆ ਪਤ ਹੋਏ।
ਆਏ ਗਿਆ ਪਤ ਖੋਏ।
ਆਏ ਗਿਆ ਪਤ ਖੋਏ। ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਾਲਾਹ। RAM ਨਾਮ ਰੰਗ ਰਤਿਆ, ਭਾਰ ਨਾ ਭਰਮ ਤਿਨਾਹ।
ਭਾਰ ਨਾ ਭਰਮ ਤਿਨਾਹ।
ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦੇਨ ਚਾਰ। ਪੱਬਨ ਕੇਰੇ ਪਤ ਜਿਉ, ਢਲ ਢੋਲ ਜੁੰਮਣ ਹਾਰ।
ਹਾਂਜੀ, ਇਸੇ ਤਰ੍ਹਾਂ ਪੱਬੜ ਵੀ ਕੱਸ ਕੇ ਬੋਲਣਾ ਹੈ, ਪੱਤ ਵੀ ਕੱਸ ਕੇ ਬੋਲਣਾ ਹੈ।
ਢਲ ਢੁਲ ਇਹ ਪੋਲੇ ਪਦ ਉਚਾਰਨ ਕਰਨੇ ਆ, ਇਸ ਨੂੰ ਢਲ ਢੁੱਲ ਨਹੀਂ ਕਹਿਣਾ। ਜੁੰਮਣ ਹਾਰ ਉਚਾਰਨ ਕਰਨਾ ਹੈ, ਉੱਤੇ ਟਿੱਪੀ ਲੱਗੀ ਹੋਈ ਹੈ, ਜੰਮਣ ਹਾਰ ਨਹੀਂ ਬੋਲਣਾ, ਜੁੰਮਣ ਹਾਰ।
ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨੌ ਹੁਲਾ।
ਹਾਂਜੀ, ਹੁਲਾ ਪੋਲਾ ਹੀ ਉਚਾਰਨ ਕਰਨਾ ਹੈ, ਮੁੱਖ ਰੂਪ ਦੇ ਵਿੱਚ ਪੋਲਾ ਹੀ ਉਚਾਰਨ ਕਰਨਾ ਹੈ, ਕਈ ਹੁੱਲਾ ਵੀ ਕਰਾਉਂਦੇ ਹਨ। ਰੰਗ ਮਾਣ ਲੈ ਪਿਆਰਿਆ, ਇੱਥੇ ਵਿਸਰਾਮ, ਜਾ ਜੋਬਨ ਨੌ ਹੁਲਾ।
ਦਿਨ ਥੋਰੜੇ ਥੱਕੇ, ਭਇਆ ਪੁਰਾਣਾ ਚੋਲਾ।
ਦੋਵੇਂ ਅੜਾੜੇ ਉਚਾਰਨ ਕਰਨੇ ਆ, ਕਈ ਵਾਰ ਇੱਕ ਅੜਾੜਾ ਬੋਲਿਆ ਜਾਂਦਾ ਹੈ, ਇੱਕ ਰਾਰਾ ਬੋਲਿਆ ਜਾਂਦਾ ਹੈ। ਥੋੜੜੇ, ਦਿਨ ਥੋੜੜੇ ਥੱਕੇ, ਇੱਥੇ ਵਿਸਰਾਮ ਹੈ, ਭਇਆ ਪੁਰਾਣਾ ਚੋਲਾ।
ਰਹਾਉ। ਸੱਜਣ ਮੇਰੇ ਰੰਗੁਲੇ, ਜਾਏ ਸੁੱਤੇ ਜੀਰਾਣ। ਹਉ ਭੀ ਵੰਜਾ ਡੁੰਮਣੀ, ਰੋਵਾ ਝੀਣੀ ਬਾਣ।
ਇਸੇ ਤਰ੍ਹਾਂ ਹੰ ਭੀ ਇਸ ਤਰ੍ਹਾਂ ਬੋਲਣਾ ਹੈ, ਹੰਪੀ ਇਕੱਠਾ ਨਹੀਂ ਕਹਿ ਦੇਣਾ। ਹੰ ਭੀ ਵੰਞਾ ਡੁੰਮਣੀ, ਰੋਵਾ ਝੀਣੀ ਬਾਣ।
ਕੀ ਨ ਸੁਣੇ ਹੀ ਗੋਰੀਏ, ਆਪਣ ਕੰਨੀ ਸੋਏ।
ਕੀ ਪਦ ਤੇ ਯਮਕ ਲਾ ਦੇਣੀ ਹੈ। ਕੀ ਨਾ ਸੁਣੇ ਹੀ ਗੋਰੀਏ, ਆਪਣ ਕੰਨੀ ਸੋਏ।
ਲੱਗੀ ਆਵੈ ਸਾਹੁਰੈ, ਲਗੀ ਆਵਹਿ ਸਾਹੁਰੈ।
ਹਾਂਜੀ, ਇਹ ਲਗੀ ਪਦ ਉਚਾਰਨ ਕਰਨਾ ਹੈ, ਲੱਗੀ ਨਹੀਂ ਕਹਿਣਾ ਹੈ, ਲਗੀ ਆਵਹਿ ਸਾਹੁਰੈ।
ਨਿਤ ਨ ਪਈਆ ਹੋਏ, ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ। ਗੁਣਾ ਗਵਾਈ ਗੰਠੜੀ, ਅਵਗਣ ਚੱਲੀ ਬੰਨ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਆਪੇ ਰਸੀਆ ਆਪ ਰਸ।
ਹਾਂਜੀ, ਇੱਥੇ ਇੱਕ ਵਾਰੀ ਹੀ ਉਚਾਰਨ ਕਰਨਾ ਹੈ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਕਿਉਂਕਿ ਪਹਿਲਾਂ ਅੱਖਰਾਂ ਦੇ ਵਿੱਚ ਆ ਗਿਆ, ਮਗਰੋਂ ਅੰਕਾਂ ਦੇ ਵਿੱਚ ਆ ਗਿਆ।
ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਾਤਾਰ। ਰੰਗ
ਪਾਤਾਰ ਨਹੀਂ ਕਹਿਣਾ, ਪਾਤਾਰ।
ਆਪੇ ਹੋਵੈ ਚੋਲੜਾ, ਆਪੇ ਸੇਜ ਪਾਤਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰਹਾਉ। ਆਪੇ ਮਾਛੀ ਮਛਲੀ, ਆਪੇ ਪਾਣੀ ਜਾਲ, ਆਪੇ ਜਾਲ ਮਣਕੜਾ।
ਮਣਕੜਾ ਨਹੀਂ ਕਹਿਣਾ, ਮਣਕੜਾ ਹੀ ਉਚਾਰਨ ਕਰਨਾ ਹੈ। ਆਪੇ ਜਾਲ ਮਣਕੜਾ।
ਆਪੇ ਅੰਦਰ ਲਾਲ, ਆਪੇ ਬਹੁ ਬਿਧ ਰੰਗੁਲਾ। ਸਖੀਏ ਮੇਰਾ ਲਾਲ, ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਾਸ।
ਹਾਂ, ਇਹ ਇਸੇ ਤਰ੍ਹਾਂ ਹੀ ਪਾਠ ਉਚਾਰਨ ਕਰਨਾ ਹੈ। ਕੌਲ ਤੂੰ ਹੈ, ਤੂੰ ਹੈ ਪਾਠ ਇਕੱਠਾ ਉਚਾਰਨ ਕਰਨਾ ਹੈ। ਲਿਖਿਆ ਵੱਖਰਾ ਵੱਖਰਾ ਹੈ ਤੂੰ ਹੈ, ਪਰ ਉਚਾਰਨ ਇਕੱਠਾ ਕਰਨਾ ਹੈ। ਕਵੀਆ ਤੂੰ ਹੈ, ਦੂਸਰਾ ਤੂੰ ਹੈ ਪਦ ਵੀ ਇਕੱਠਾ ਹੀ ਉਚਾਰਨ ਕਰਨਾ ਹੈ। ਆਪੇ ਵੇਖ ਵਿਗਸ, ਇਸ ਨੂੰ ਵਿਗਸ ਬੋਲਣਾ ਹੈ, ਵਿਗਸ ਨਹੀਂ ਕਹਿਣਾ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹੋ ਤਾਨ ਧਰਤੀ ਬੀਜ ਕਰਮਾ ਕਰੋ, ਸਲਿਲ ਆ ਪਾਉ ਸਾਰੰਗ ਪਾਣੀ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਹੀ ਧਿਆਨ ਨਾਲ ਲਾਉਣਾ ਹੈ। ਇਹੋ ਹੂੜਾ ਨਹੀਂ ਲਾਉਣਾ, ਇਹੋ ਛੇਤੀ ਬੋਲ ਦੇਣਾ ਹੈ। ਇਹੋ ਤਾਨ ਧਰਤੀ, ਇੱਥੇ ਠਮਕ ਹੈ। ਬੀਜ ਕਰਮਾ ਕਰੋ, ਇੱਥੇ ਵਿਸਰਾਮ ਹੈ। ਸਲਿਲ ਆ ਪਾਉ, ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਆ ਪਾਉ ਇਕੱਠਾ ਨਹੀਂ ਕਹਿਣਾ। ਸਲਿਲ ਆ ਪਾਉ ਸਾਰਿੰਗ ਪਾਣੀ।
ਮਨ ਕਿਰਸਾਨ ਹਰ ਹਿਰਦੈ ਜਮਾਏ ਲੈ, ਇਉ ਪਾਵਸ ਪਦ ਨਿਰਬਾਣੀ।
ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਜੱਜੇ ਤੇ ਟਿੱਪੀ ਹੈਗੀ ਹੈ, ਕਸ ਕੇ ਬੋਲਣਾ, ਜਮਾਇ ਲੈ ਨਹੀਂ ਕਹਿਣਾ, ਜਮਾਇ ਲੈ ਸੰਬੰਧਕ ਪਾਠ ਹੈ। ਇਹੋ ਪਾਵ ਸਪਾਦ ਨਿਰਬਾਣੀ।
ਕਾਹੇ ਗਰਬਸ ਮੂੜੇ ਮਾਇਆ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਹੇ ਗਰਬਸ ਮੂੜੇ, ਇੱਥੇ ਵਿਸਰਾਮ ਹੈ। ਮਾਇਆ।
ਪਿਤ ਸੁਤੋ ਸਗਲ ਕਲਤਰ ਮਾਤਾ।
ਸੁਤੋ ਉਚਾਰਨ ਕਰਨਾ, ਸੁੱਤੋ ਨਹੀਂ ਕਹਿਣਾ। ਪੇਤ, ਪੇਤ ਵੀ ਪੋਲਾ ਹੀ ਬੋਲਣਾ ਹੈ। ਸੁਤੋ ਸਗਲ, ਇੱਥੇ ਠਮਕ। ਕਾਲਤਰ ਮਾਤਾ, ਇੱਥੇ ਵਿਸਰਾਮ ਹੈ। ਤੇਰੇ ਹੋਹਿ ਨਾ ਅੰਤ ਸਖਾਇਆ।
ਤੇਰੇ ਹੋਹਿ ਨ ਅੰਤ ਸਖਾਇਆ। ਰਹਾਉ। ਬਿਖੈ ਬਿਕਾਰ ਦੁਸ਼ਟ ਕਿਰਖਾ ਕਰੇ।
ਇਹ ਦੁਸ਼ਟ ਪਦ ਤੇ ਠਮਕ ਲਾ ਦੇਣੀ ਹੈ। ਜੋ ਵਿਸ਼ੇ ਵਿਕਾਰ ਦੁਸ਼ਟਤਾਈ ਪੈਦਾ ਕਰਨ ਵਾਲੇ ਹਨ, ਉਹਨਾਂ ਨੂੰ ਕਿਰਖਾ ਕਰੇ, ਕੱਟਣਾ ਕਰੇ, ਨਾਮ ਦੁਆਰਾ, ਭਜਨ ਦੁਆਰਾ।
ਇਨ ਤਜ ਆਤਮੈ ਹੋਏ ਧਿਆਈ, ਜਪ ਤਪ ਸੰਜਮ ਹੋਹਿ ਜਬ ਰਾਖੇ, ਕਮਲ ਬਿਗਸੈ ਮਦ ਆਸਰਮਾਈ।
ਆਸਰ ਨਹੀਂ ਬੋਲਣਾ, ਆ ਤੋਂ ਡੈਸ਼ ਦੇਣੀ ਹੈ, ਆਸਰਮਾਈ।
ਆਸਰਮਾਈ।
ਇਹ ਪਾਠ ਇਕੱਠਾ ਹੀ ਹੈ। ਜਾਪ ਤਪ ਸੰਜਮ ਹੋਹਿ ਜਬ ਰਾਖੇ, ਕਮਲ ਬਿਗਸੈ ਮਾਦ ਪੋਲਾ ਹੀ ਬੋਲਣਾ ਹੈ, ਆਸਰਮਾਈ।
20 ਸਪਤਾ ਹਰੋ ਬਾਸਰੋ ਸੰਗ੍ਰਹਿ।
20 ਸਪਤਾ ਇਹ ਸੰਬੰਧਕ ਪਾਠ ਹੈ। ਉਂਝ ਲਿਖਿਆ ਸਪਤਾਹਰੋ ਇਕੱਠਾ ਹੀ ਹੈ, ਪਰ ਇਹ ਵੱਖਰਾ ਪਾਠ ਟਕਸਾਲ ਵਿੱਚ ਕਰਾਇਆ ਜਾਂਦਾ ਹੈ। 20 ਸਪਤਾ ਹਰੋ, ਇੱਥੇ ਠਮਕ। ਬਾਸਰੋ ਸੰਗ੍ਰਹਿ, ਸੰਗ ਤੋਂ ਡੈਸ਼ ਦੇ ਦੇਣੀ ਹੈ, ਸੰਗ੍ਰਹਿ, ਇਸ ਤਰ੍ਹਾਂ ਬੋਲਣਾ।
ਤੀਨ ਖੋੜਾ ਨਿਤ ਕਾਲ ਸਾਰੈ, 10 ਅਠਾਰ ਮੈਂ ਅਪਰੰਪਰੋ ਚੀਨੈ।
ਮੈਂ ਪਦ ਤੇ ਠਮਕ ਲਾ ਦੇਣੀ ਹੈ। 10 18 ਮੈਂ, 10 ਪੋਲਾ ਹੀ ਬੋਲਣਾ ਹੈ, ਮੈਂ ਨਾਸਕੀ ਨਹੀਂ ਉਚਾਰਨ ਕਰਨਾ। 10 ਤੇ 8 18 ਦੇ ਵਿੱਚ ਅਪਰੰਪਰੋ ਚੀਨੈ।
ਕਹੈ ਨਾਨਕ ਇਵ ਏਕ ਤਾਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।